ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਤੋਕੜ ਆ ਤੇ ਇੱਕ ਬਾਈ ਮੰਨ ਕੇ ਚੱਲੋ ਦੁੱਧੋਂ ਵੀ ਡਰਾਈ ਹੋਈ ਆ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਜੀ, ਪੂਰੇ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਇਹ ਮੇਨ ਰੋਡ ਤੇ ਹੈ ਜਿਹੜਾ ਬਰਨਾਲੇ ਤੋਂ ਬਾਜੇ ਭਗਤੇ ਨੂੰ ਜਾਂਦਾ, ਉਹਦੇ ਉੱਤੇ ਪਿੰਡ ਆਪਣਾ।
ਓਕੇ ਬਾਈ, ਠੀਕ ਆ ਬਾਈ।
ਹਾਂਜੀ
ਆਪਣਾ ਘਰ ਮੰਨ ਕੇ ਚੱਲੋ ਜਿਹੜੀ ਗ੍ਰਿਡ ਕੋਲੋਂ ਨੈਣੇਵਾਲ ਨੂੰ ਸੜਕ ਜਾਂਦੀ ਆ।
ਹਾਂ, ਨੇ ਉਹ ਸੜਕ ਤੇ ਘਰ ਆਈ ਆਪਣਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਛਿਹੱਤਰ ਪੰਜ ਅਠੱਤਰ ਚੌਦਾਂ ਅੱਠ ਬਿਆਸੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ,
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹਨੂੰ ਜੀ ਪਹਿਲਾ ਮੰਨ ਲਓ, ਦੂਜਾ ਮੰਨ ਲਓ, ਬਸ ਨਵੇਂ ਹਾਣ ਚ ਚਾਹੇ ਪਹਿਲੇ, ਆਪਾਂ ਤਾਂ ਪੁੱਛਿਆ ਵੀ ਨਹੀਂ ਜੀ।
ਹੂੰ, ਓਕੇ
ਠੀਕ ਆ। ਦੁੱਧ ਦੇ ਥੱਲੇ ਇਸ ਵਕਤ ਜਿਹੜਾ ਚੋਣ ਆਪਣੇ ਕੋਲੇ ਕੱਲ ਆਈ ਆ ਬਾਰਾਂ ਕਿਲੋ ਆ, ਇਹਨੇ ਚੌਦਾਂ ਕਿਲੋ ਦੁੱਧ ਦੇ ਦੇਣਾ।
ਓਕੇ ਬਾਈ। ਹੂੰ, ਤੇ ਬੱਚਾ ਕੀ ਦੇਤਾ ਇਹਨੇ?
ਠੀਕ ਆ। ਬੱਚਾ ਜੀ ਮੰਗਰ।
ਬੱਚਾ ਦੇਤਾ ਬਾਈ, ਠੀਕ ਆ।
ਹਾਂ
ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਫਿਟਿੰਗ ਚੈੱਕ ਕਰ ਲਓ, ਕਮਾਲ ਦੀ ਹੈ।
ਹਾਂ
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਇੱਕੋ ਜਿਹੇ, ਪੂਰੇ ਗੈਪ ਤੇ ਆ ਬਾਈ।
ਹਾਂਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਇਹਦੀ ਚਵਾਈ ਆ ਜਿਹੜੀ ਬਾਈ ਹੁਣ ਵੀਡੀਓ ਦੇ ਵਿੱਚ ਕਰਕੇ ਦਿਖਾਊਗਾ ਬਾਈ, ਤੇ ਬਾਕੀ ਤੋਰਾ ਵਗੈਰਾ ਚੈੱਕ ਕਰਵਾ ਦੇ। ਕੀ ਬਾਤ ਆ ਬਾਈ, ਬਰੀਡ ਇੱਕ ਨੰਬਰ ਆ।
ਡਾਕਟਰ ਆਪਣੀ ਜੀ ਇੱਕ ਗੱਲ ਆ ਵੀ ਆਪਣੇ ਪਸ਼ੂ ਆਪਾਂ ਕਰਦੇ ਵਪਾਰ, ਲਏ ਹੁੰਦੇ ਮੁੱਲ ਦੇ, ਅਗਲਾ ਲੈਣ ਵੇਲੇ ਪੂਰੀ ਤਸੱਲੀ ਕਰਕੇ ਲਿਜਾਵੇ, ਵੀ ਬਾਅਦ ਚ ਨਾ ਲਾਂਭਾ ਲਿਆ ਕਿਤੇ ਨਾ ਦਿੱਤਾ।
ਹਾਂਜੀ ਸਹੀ ਆ। ਹੂੰ, ਸਹੀ ਗੱਲ ਆ। ਸਮਾਰ ਕੇ ਵੀਡੀਓ ਦੇਖ ਲਵੇ ਤੇ ਆ ਕੇ ਚਾਹੇ ਚਵਾਈ ਕਰਕੇ ਦੇਖ ਲਵੇ, ਹਨਾ ਬਾਈ।
ਹਾਂ, ਪਹਿਲਾਂ ਚੰਗੀ ਚ ਹਾਂਜੀ, ਚਾਹੇ ਚਾਰ ਡੰਗ ਚੋਈ ਜਾਵੇ, ਦੂਰ ਦਾ ਬੰਦਾ ਵੀਡੀਓ ਕਾਲ ਤੇ ਵੀ ਚੋ ਕੇ ਦਿਖਾਵਾਂਗੇ।
ਹੂੰ, ਨਹੀਂ ਬਾਈ ਦੀ ਗੱਲ ਬਾਈ ਸਹੀ ਆ ਹਨਾ, ਸਾਰੀਆਂ ਗੱਲਾਂ।
ਹਾਂ, ਸਾਈ ਚਾਹੇ ਤਿੰਨ ਹਜ਼ਾਰ ਪਾ ਦੇ, ਨਾ ਫਿੱਟ ਹੋਊ ਇੱਕ ਇੱਕ ਰੁਪਿਆ ਵਾਪਸ ਹੋਊਗਾ।
ਹੂੰ, ਓਕੇ ਠੀਕ।
ਜਿੰਨੀ ਵੀ ਸਾਈ ਪਾ ਦੀ, ਅਗਲਾ ਕਹਿੰਦਾ ਸਾਡੀ ਸਾਈ ਨਾ ਹੀ ਮੁੜੇ, ਉਹ ਗੱਲ ਨਹੀਂ ਹੋਊਗੀ।
ਹੂੰ, ਓਕੇ ਬਾਈ, ਠੀਕ ਆ।
ਹੂੰ
ਤੇ ਮੁੱਲ ਕੀ ਆ, ਜਾਇਜ਼ ਆ ਬਾਈ ਇਹਦਾ?
ਮੁੱਲ ਜੀ ਇਹਦਾ ਕੋਰਸ ਕਰਾ ਲਓ, ਛੱਤੀ ਹਜ਼ਾਰ ਕਰਾ ਲਓ, ਪੈਂਤੀ ਕਰਾ ਲਓ, ਤੇਤੀ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ,
ਹੂੰ, ਤੇਤੀ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਜਮਾ ਜਾਇਜ਼ ਮੁੱਲ ਆ।
ਮਰਜ਼ੀ ਕਰਾ ਲਓ ਜੀ।
ਚਵਾਈ ਇਹਦੀ ਕਰਕੇ ਦਿਖਾਵਾਂਗੇ।
ਹਾਂ, ਚਵਾਈ ਕਰਕੇ ਦਿਖਾ ਬਤਾਂਗੇ।
ਪਹਿਲਾਂ ਦੂਜਿਆਂ ਦੀ ਡਿਟੇਲ ਪੁੱਛ ਲਈਏ ਬਾਈ। ਦੋ ਨੰਬਰ ਤੇ ਇਹਦੀ ਕੀ ਡਿਟੇਲ ਆ?
ਹਾਂਜੀ ਡਾਕਟਰ, ਇਹ ਤੋਕੜ ਵੈੜ ਆ, ਇਹਦੇ ਥੱਲੇ ਪੰਜ ਤੋਂ ਛੇ ਕਿਲੋ ਦੁੱਧ ਆ, ਜਾਤ ਬਰੀਡ ਦੀ ਫੁੱਲ ਆ, ਤੇ ਇਹ ਮਹੀਨੇ ਕੁ ਦੀ ਬਣੀ ਦੱਸਿਆ ਅਗਲੇ ਨੇ, ਆਪਾਂ ਖਾਲੀ ਕਰਕੇ ਲਈ ਆ ਤੇ ਖਾਲੀ ਕਰਕੇ ਹੀ ਦੇਣੀ ਆ।
ਓਕੇ। ਹੂੰ, ਠੀਕ ਆ। ਥਣ ਬੜਾ ਚੰਗਾ ਲੱਗਿਆ ਹਨਾ, ਨਾੜਾਂ ਨੂੜਾਂ ਫੁੱਲ ਚੰਗੀਆਂ ਬਈ, ਫੇਸ ਦੀ ਬਿਊਟੀ, ਕੱਦ, ਪ੍ਰਿੰਟ, ਬਰੀਡ
ਥਣ ਵੀ ਬਹੁਤ ਸੋਹਣਾ, ਫੇਸ ਫੂਸ ਦੇਖੋ। ਹਾਂ ਹਾਂ, ਥੋੜੀ ਜਿਹੀ ਫਿੱਕੀ ਫਿੱਕੀ ਆ, ਤੇ ਉਹ ਬੱਚੀ ਪਾਲਣ ਨਾਲੋਂ ਕਿਤੇ ਵਧੀਆ।
ਸਹੀ ਆ ਬਾਈ। ਹੂੰ, ਸਹੀ ਗੱਲ ਆ।
ਮਹੀਨੇ ਕੁ ਦੀ ਉਹਨਾਂ ਨੇ ਬਣੀ ਵੀ ਦੱਸਿਆ ਆਪਾਂ ਨੂੰ, ਪਰ ਆਪਾਂ ਨਹੀਂ ਕਹਿੰਦੇ, ਆਪਾਂ ਖਾਲੀ ਕਰਕੇ ਲਈ ਆ ਤੇ ਖਾਲੀ ਕਰਕੇ ਹੀ ਦੇਣੀ ਆ।
ਹੂੰ, ਠੀਕ ਆ ਬਾਈ। ਹੂੰ, ਖੋਲੀ ਬਾਈ, ਤੋਰੀ ਮਾੜੀ ਜੀ।
ਹੂੰ ਹਾਂ, ਤੋੜ ਦਿੰਦੇ।
ਬਰੀਡ ਚੰਗੀ ਆ, ਕੱਦ ਚੰਗਾ, ਪ੍ਰਿੰਟ ਚੰਗਾ ਬਾਈ। ਜਿਹੜੀ ਗੱਲ ਸੀ ਬਾਈ ਨੇ ਦੱਸਤੀ, ਠੀਕ ਹੈ ਕਿ ਨਹੀਂ? ਫੈਟ ਬਹੁਤ ਹੁੰਦੀ ਉਹਦੀ।
ਇਹਦੇ ਦੁੱਧ ਥੋੜਾ ਕਰਕੇ ਫੈਟ ਛੇ ਆਉਂਦੀ ਹੈ ਜੀ।
ਓਕੇ ਬਾਈ, ਠੀਕ।
ਪੂਰਾ ਚੋਂਦਿਆਂ ਨੂੰ ਹੀ ਪਤਾ ਲੱਗਦਾ ਇਹ ਸੰਘਣਾ ਸੰਘਣਾ ਮੱਝ ਵਾਂਗੂ ਦੁੱਧ ਆ।
ਸੰਘਣਾ ਦੁੱਧ ਆ, ਕਿਉਂ ਤੋਕੜ ਹੋਈ ਵੀ ਹੈ ਨਾ।
ਉਹ ਤੋਕੜ ਹੋਈ ਵੀ ਆ, ਕੀ ਪਤਾ ਕਦੋਂ ਕਦੀ ਸੂਈ ਆ ਕਦੋਂ ਕਦੀ ਨਾ, ਪਰ ਇਹ ਗਰਮੀ ਆ, ਥੋੜਾ ਦੁੱਧ ਹੋਰ ਵੀ ਵੱਧ ਜੂ ਇਹ।
ਹੂੰ, ਸਹੀ ਹੈ। ਹੂੰ, ਠੀਕ ਆ ਬਾਈ।
ਹੂੰ
ਮੁੱਲ ਕੀ ਆ ਜਾਇਜ਼?
ਮੁੱਲ ਕੁਛ ਕਰਾ ਲਓ ਜੀ, ਬਾਈ ਹਜ਼ਾਰ ਰੁਪਏ ਦੀ ਦੇ ਦਾਂਗੇ।
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਬਾਈ ਹਜ਼ਾਰ ਦੀ ਵੈੜ ਆ ਜਿਹੜੀ ਦੇ ਦਿਆਂਗੇ ਬਾਈ। ਤੋਰਾ ਪ੍ਰਿੰਟ ਬਰੀਟ ਕੱਦ ਚੰਗਾ ਗਾ ਬਾਈ।
ਹਾਂ, ਉੱਚੀ ਉੱਚੀ ਵੀ ਬਹੁਤ ਆ, ਲੰਮੀ ਵੀ ਥੋੜੀ ਜਿਹੀ ਫਿੱਕੀ ਫਿੱਕੀ ਆ ਬਸ।
ਉਹ ਵੱਛੀ ਪਾਲਣ ਨਾਲੋਂ ਠੀਕ ਆ ਨਾ।
ਬੱਚੀ ਨਾਲੋਂ ਤਾਂ ਕਿਤੇ ਵਧੀਆ ਹੀ, ਨਾਲੇ ਆਪਦਾ ਖਰਚਾ ਚੱਕੂ।
ਸਹੀ ਆ, ਨਾਲੇ ਚੱਲ।
ਤੇ
ਹੂੰ, ਬਾਕੀ ਟੀਕਾ ਭਰਿਆ ਵਾ ਬਾਕੀ।
ਟੀਕਾ ਭਰਿਆ ਵਾ, ਹੋ ਸਕਦਾ ਗੱਭਣ ਵੀ ਨਿਕਲ ਆਵੇ।
ਹਾਂ, ਬਾਕੀ ਆਏ ਆ ਚੱਲ ਨਹੀਂ।
ਵਿੱਚ ਸਾਰੇ ਬੰਦੇ ਝੂਠ ਵੀ ਨਹੀਂ ਮਾਰਦੇ ਤੇ ਸਾਰੇ ਸੱਚੇ ਵੀ ਹੈ ਨਹੀਂ।
ਹੂੰ ਹੂੰ ਅੱਗੇ ਤਿੰਨ ਨੰਬਰ ਤੇ ਇਹਦਾ ਕੀ ਹਿਸਾਬ ਕਿਤਾਬ ਆ ਜੀ?
ਮੈਟਰ ਇਹ ਆਪਾਂ ਲਈ ਸੀਗੀ ਸਾਢੇ ਛੇ ਮਹੀਨਿਆਂ ਦੀ ਗੱਭਣ ਤੇ ਦੁੱਧੋਂ ਡਰਾਈ, ਇਹ ਬੱਚਾ ਸਿੱਟ ਗਏ।
ਓਕੇ, ਠੀਕ ਆ, ਠੀਕ ਆ।
ਹਾਂ, ਹੁਣ ਤਾਂ ਇਹਦੇ ਥੱਲੇ ਕੁਝ ਵੀ ਨਹੀਂ, ਥਣ ਜੇ ਖਿੱਚੇ ਸੀ ਕੱਲਾ ਗਾੜਾ ਗਾੜਾ ਜਾਈ ਜਾਂਦਾ।
ਹੂੰ, ਠੀਕ ਆ।
ਤੇ ਜੇ ਕੋਈ ਮੰਨ ਲਾ ਪਾਲਣ ਵਾਲਾ ਲੈ ਗਿਆ, ਬਸ ਆਪਣੀ ਤਾਂ ਮਹਿੰਗੀ ਬਾਹਲੀ ਲਈ ਵੀ ਆ।
ਹੂੰ, ਠੀਕ ਆ।
ਆ ਦੇਖ, ਹੁਣ ਸੀਲ ਸਾਊ ਵਧੀਆ, ਥਣ ਚਾਰੇ ਸਹੀ ਆ।
ਹੂੰ, ਲੈ ਸਹੀ ਹੈ ਬਾਈ।
ਆ ਦੇਖ, ਐ ਪਾਣੀ ਜਾ ਆਉਂਦਾ ਬਸ, ਆਹ ਚੀਪੜੋ ਆ ਜਾ, ਥਣ ਚਾਰੇ ਸਹੀ ਆ।
ਹੂੰ, ਠੀਕ ਆ।
ਹੂੰ
ਹੂੰ, ਖੋਲੀ ਮਾੜੀ ਤੋਰੀ ਮਾੜੀ।
ਤੋਰ ਤਾਰ ਦੀ ਤਾਂ ਘੋੜੇ ਵਰਗੀ ਆ।
ਮੰਨ ਕੇ ਚੱਲ ਯਾਰ ਸੀਮਨ ਤਾਂ ਲੈ ਲੂਗੀ ਹਨਾ ਹੁਣ।
ਹਾਂ ਹਾਂ, ਇਹ ਨਾ ਹੁਣ ਹੀਟ ਚ ਆਊਗੀ ਥੋੜੇ ਦਿਨਾਂ 'ਚ, ਇਹਨੂੰ ਦਸ ਪੰਦਰਾਂ ਦਿਨ ਹੋ ਗਏ ਬੱਚਾ ਸਿੱਟੇ ਨੂੰ।
ਠੀਕ ਆ। ਹੂੰ, ਉਹ ਜਾਤ ਬਹੁਤ ਯਾਰ ਬੈਠਦੇ ਨੇ।
ਜਾਂ ਇਹ ਫਾਰਮ ਚੋਂ ਲਈ ਸੀ ਜੀ, ਤਾਂ ਹੀ ਇਹਨੇ ਜੀ ਨਹੀਂ ਲਾਇਆ ਹਜੇ।
ਠੀਕ ਆ। ਹੂੰ,
ਤੇ ਪਹਿਲੇ ਸੂਏ ਨੇ ਬਾਈ ਤੇਈ ਕਿਲੋ ਦੁੱਧ ਦਿੱਤਾ ਕਹਿੰਦੇ।
ਠੀਕ ਆ।
ਹਾਂ, ਲਈ ਤਾਂ ਇਹ ਸੀ ਵੀ ਚੱਲ ਪਾਲ ਲਾਂਗੇ, ਜੇ ਵਿਕ ਗਈ ਤਾਂ ਠੀਕ ਆ, ਪਰ ਇਹ ਕੰਮ ਹੋਰ ਹੀ ਟੇਢਾ ਹੋ ਗਿਆ।
ਹੂੰ, ਠੀਕ ਆ।
ਹੂੰ
ਮੁੱਲ ਇਹਦਾ ਜਾਇਜ਼ ਆ ਫਿਰ ਅੱਜ ਦੀ ਘੜੀ।
ਬਾਜੀ ਪੰਜ ਹਜ਼ਾਰ ਦੀ ਦੇ ਦਾਂਗੇ ਹੁਣ ਤਾਂ, ਬੱਚਿਆਂ ਨਾਲੋਂ ਵੀ ਘੱਟ ਹੀ ਦੇ ਦਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਪੰਜ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਹੂੰ ਹਾਂ, ਉਹਦੀ ਸ਼ੁਰੂ ਕਰਦੇ ਹਾਂ।
ਉਹਦੀ ਚਵਾਈ ਸ਼ੁਰੂ ਕਰ ਦੇ ਬਾਈ। ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹਿ ਕਿ ਨਹੀਂ,
ਹਾਂਜੀ ਹਾਂ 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 ਹਾਂ,
ਠੰਡੀ ਤਾਂ ਕਰਮ ਵਾਲੀ ਫੁੱਲ ਆ।
ਫੁੱਲ ਆ ਜੀ, ਫੁੱਲ ਆ।
ਹਾਂਜੀ ਹਾਂਜੀ ਹਾਂਜੀ, ਬਸ ਮਾੜੀ ਚਵਾਈ ਕਰਾਈ ਜਾਣਾ ਪਾ ਨਾ। ਹਾਂਜੀ, ਬਾ ਮੈਂ ਪਾ ਨਾ ਦੂਜੇ ਫੋਨ ਤੇ ਹੀ ਆ, ਠੀਕ ਹੈ, ਛੱਡ ਦੇਣਾ। ਲੈ ਬਾਈ, ਥਣ ਨੇੜ ਤੋਂ ਚੈੱਕ ਕਰਵਾਉਂਦੇ ਆ, ਪਸਮਾ ਦਿਖਾ ਦੇ ਕਰਮ ਵਾਲੀ ਦਾ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਹਨਾ ਬਾਈ।
ਹਾਂਜੀ, ਚਾਰ ਚਾਰ ਉਂਗਲਾਂ ਤੇ ਪਿਆ।
ਹੂੰ, ਲੈ ਚਵਾਈ ਦੇਖੋ ਕਰਮ ਵਾਲੀ ਦੀ, ਚੋਣ ਬੜਾ ਚੰਗਾ ਹਨਾ, ਖੜਕਾ ਸੁਣਦਾ ਚਵਾਈ ਦਾ ਤਾਂ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ, ਬਹੁਤ ਵਧੀਆ ਚੋਣ ਆ ਜੀ। ਹਾਂ, ਨਿਬੜਦੀ ਆ।
ਕਿਆ ਬਾਤ। ਹੂੰ, ਹੁਣ ਬਾਈ ਨੇ ਚਵਾਈ ਕਰਤੀ, ਸਵੇਰੇ ਪਹੁੰਚ ਬੰਦਾ ਆ ਕੇ ਚੋਲੇ ਹਨਾ।
ਅੱਛਾ ਇਹ ਜੀ ਸਵੇਰੇ ਆ ਕੇ ਚੋਲੇ, ਆਪਾਂ ਨੂੰ ਇਤਰਾਜ਼ ਨਹੀਂ, ਸਵੇਰੇ ਚੋ ਕੇ ਕੱਲ ਨੂੰ ਆਥਣੇ ਫੇਰ ਚੋਲੇ।
ਹੂੰ ਲੈ ਟਾਈਮ ਵੀ ਨੋਟ ਕਰ ਲਓ, ਪੰਜ ਵੱਜ ਕੇ ਉੱਨੀ ਮਿੰਟ ਹੋ ਗਏ। ਠੀਕ ਆ,
ਹਾਂ, ਊਂ ਮੰਨ ਲਓ ਆਪਾਂ ਇਹ ਤੜਕੇ ਛੇ ਸਵਾ ਛੇ ਦੀ ਚੋਈ ਵੀ ਆ, ਚਲੋ ਵੀਡੀਓ ਪਾਉਣ ਦਾ ਕਰਕੇ ਘੰਟਾ ਕੁ ਪਹਿਲਾਂ ਚੋਤੀ, ਚਲੋ ਉਹ ਜੇ ਘੁੱਟ ਗਲਾ ਘਟ ਜੂਗਾ ਤਾਂ ਨਹੀਂ, ਉਹ ਤੜਕੇ ਪੂਰਾ ਕਰ ਦੂ।
ਠੀਕ ਆ। ਹੂੰ ਹੂੰ ਸਹੀ ਆ।
ਚਲੋ ਫਿਰ ਐ ਵੀਡੀਓ ਨੂੰ ਬੇਟਾਈਮ ਹੁੰਦਾ ਸੀਗਾ।
ਹੂੰ ਬਾਕੀ ਚਵਾਈ ਨਿਬੜਦੀ ਆ ਕਿ ਨਹੀਂ?
ਹੂੰ ਹੂੰ ਹੂੰ
ਹੂੰ ਲੈ ਚਵਾਈ ਚੈੱਕ ਕਰੋ, ਪੈਂਟ ਵੀ ਫੁੱਲ ਆਉਂਦੀ ਉਹ ਇਹਦਾ।
ਹਾਂ ਜੀ ਹਾਂ ਜੀ, ਕ੍ਰੋਸ ਅੰਗ ਜਾ।
ਹੂੰ ਮੁੱਲ ਵੀ ਜਮਾ ਜਾਇਜ਼ ਆ ਹਨਾ, ਆਹ ਮੁੱਲ ਨਹੀਂ ਮਿਲਣਾ, ਆਹ ਮੁੱਲ ਨਹੀਂ ਮਿਲਣਾ ਮੈਂ ਕਿਹਾ।
ਹੂੰ ਹੈ ਨਹੀਂ ਨਹੀਂ ਨਹੀਂ, ਆਹ ਮੁੱਲ ਮਿਲਣਾ ਹੀ ਨਹੀਂ ਕਿਤੇ। ਉਹ ਆਪਾਂ ਨੂੰ ਐ ਆਪਣੀ ਭਾਅ ਚ ਲਈ ਵੀ ਆ ਵੀ ਕਾਹਦੀ ਖਾਤਰ ਖੜਾਉਣੀ ਆ।
ਹੂੰ ਹੂੰ
ਮੈਂ ਮੁੱਲ ਜਾਇਜ਼ ਆ ਵੀ ਪਸ਼ੂ ਵਿਕ ਜਾਂਦਾ ਡਾਕਟਰ, ਮੈਂ ਮੁੜ ਕੇ ਬਾਹਲਾ ਮੁੱਲ ਪਾ ਦੇ ਨਾ ਵਿਕਿਆ ਦੁਬਾਰੇ ਪਾਉਣ ਦੁਬਾਰੇ ਅੱਧ ਰਹਿ ਜਾਂਦਾ ਵੀਡੀਓ 'ਚ।
ਸਹੀ ਗੱਲ ਆ ਬਾਈ।
ਲੈ, ਪੂਰੀ ਨਿਬੜਦੀ ਆ ਚਵਾਈ ਤੱਕ ਨਹੀਂ।
ਹੂੰ, ਨਿਬੜਦੀ ਹੈ।
ਪੰਜ ਮਿੰਟਾਂ 'ਚ ਚਵਾਈ ਹੋ ਗਈ।
ਥਣ ਮੋਟਾ ਨਾ, ਮੁੱਠੀ ਵਾਲਾ ਥਣ ਆ।
ਹੂੰ।
ਲਓ ਜੀ।
ਲੈ ਵੀ ਨਿਬੜ ਗਈ ਚਵਾਈ, ਲੇਵਾ ਵੀ ਜਮਾ ਝਾੜ ਗਈ।
ਝਾੜ ਗਈ, ਲਫਾਫੇ ਵਾਂਗੂ ਕਰ ਗਈ ਇਕੱਠਾ।
ਹੂੰ, ਲੈ ਦੁੱਧ ਦਿਖਾ ਦੇ, ਕਿੰਨਾ ਕੁ ਹੋਊਗਾ ਐਸਟੀਮੇਟ ਆ?
ਇਹ ਛੇ ਕਿਲੋ ਦੁੱਧ ਆਰਾਮ ਨਾਲ ਹੈਗਾ ਜੀ।
ਠੀਕ ਆ ਬਾਈ।
ਚਾਹੇ ਅਗਲਾ ਮਿਲ ਲੈ।
ਹੂੰ।
ਮੰਨ ਲਓ ਕੁਛ ਧਾਰਾ ਬੱਚਾ ਵੀ ਪੀ ਗਿਆ ਜੀ, ਬਾਰਾਂ ਕੁ ਕਿਲੋ ਦੁੱਧ ਆਰਾਮ ਨਾਲ ਹੈਗਾ ਇਹਦੇ ਥੱਲੇ।
ਸਹੀ ਆ। ਹੂੰ, ਠੀਕ ਆ।
ਇਹਨੇ ਚੌਦਾਂ ਕੁ ਕਿਲੋ, ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੇਣਾ।
ਆਹ ਮੁੱਲ ਨਹੀਂ ਮਿਲਣਾ ਬੱਤੀ ਹਜ਼ਾਰ ਦੀ।
ਤੇਤੀ ਹਜ਼ਾਰ ਰੁਪਏ ਦੀ। ਮੁੱਲ ਤਾਂ ਹੈਗਾ ਛੱਤੀ ਸੈਂਤੀ ਹਜ਼ਾਰ, ਪਰ ਤੇਤੀ ਹਜ਼ਾਰ ਦੀ ਦੇ ਦਾਂਗੇ।
ਤੇਤੀ ਹਜ਼ਾਰ ਦੀ ਵੜ ਦੇਣਾ। ਹੂੰ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।
ਆ ਵੀ ਵੈੜ ਮੰਨ ਲਓ ਪੂਰੀ ਸੀਲ ਠੰਡੀ, ਜਿਵੇਂ ਮਰਜ਼ੀ, ਚਾਹੇ ਨੇਣਾ ਨਾ ਪਾ।
ਹੂੰ, ਠੀਕ ਹੈ ਬਾਈ।